ਫਿਲੋਰ ਵਿਖੇ ਰਸਤਾ ਪੁੱਛਣ ਦੇ ਬਹਾਨੇ ਦੋ ਅਣਪਛਾਤੇ ਨੌਜਵਾਨਾਂ ਨੇ ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਦੀ ਕੀਤੀ ਖੋਹ। ਇਸ ਦੱਸੀਏ ਕਿ ਫਿਲੋਰ ਵਿਖੇ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਪਿਸਤੌਲ ਦੀ ਨੋਕ ਤੇ ਇੱਕ ਮੋਟਰਸਾਈਕਲ ਦੀ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਤਿਰੰਗਾ ਜੂਸ ਕਾਰਨਰ ਦੇ ਮਾਲਕ ਮੋਹਸਿਨ ਤੇ ਉਸ ਦੇ ਭਰਾ ਸ਼ਹਾਦਤ ਨੇ ਦੱਸਿਆ ਕਿ ਉਹ ਆਪਣੀ ਦੁਕਾਨ ਤੇ ਜੂਸ ਦਾ ਕੰਮ ਕਰ ਰਹੇ ਸੀ ਕਿ ਇੰਨੇ ਨੂੰ ਨੂਰ ਮਹਿਲ ਸ਼ਹਿਰ ਦੀ ਤਰਫੋਂ ਦੋ ਅਣਪਛਾਤੇ ਨੌਜਵਾਨ ਆਏ ਅਤੇ ਉਹਨਾਂ ਕੋਲੋਂ ਆ ਕੇ ਫਗਵਾੜਾ ਸ਼ਹਿਰ ਨੂੰ ਜਾਣ ਦਾ ਰਸਤਾ ਪੁੱਛਿਆ। ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਉਹਨਾਂ ਨੂੰ ਫਗਵਾੜਾ ਜਾਣ ਦਾ ਰਸਤਾ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਪਤਾ ਨਹੀਂ ਲੱਗਾ, ਤੁਸੀਂ ਸਾਨੂੰ ਉਸ ਰਸਤੇ ਤੇ ਛੱਡ ਆਓ। ਉਹਨਾਂ ਨੇ ਦੱਸਿਆ ਕਿ ਮੇਰਾ ਛੋਟਾ ਭਰਾ ਇਨਸਾਨੀਅਤ ਦੇ ਨਾਤੇ ਉਹਨਾਂ ਨੂੰ ਫਗਵਾੜੇ ਰੋਡ ਤੇ ਛੱਡਣ ਲਈ ਮੋਟਰਸਾਈਕਲ TVS company ਦਾ ਜੋ ਨਵਾਂ ਲਿਆ ਸੀ ਉਸ ਤੇ ਚਲਾ ਗਿਆ ਤੇ ਉਹਨਾਂ ਨੇ ਫਗਵਾੜੇ ਅੱਡੇ ਵਿੱਚ ਜਾ ਕੇ ਉਸ ਉੱਪਰ ਰਿਵਾਲਵਰ ਤਾਣ ਕੇ ਉਸ ਤੋਂ ਮੋਟਰਸਾਈਕਲ ਦੀ ਲੁੱਟ ਕਰ ਲਈ। ਉਹਨਾਂ ਨੇ ਦੱਸਿਆ ਕਿ ਅਸੀਂ ਉਹਨਾਂ ਦਾ ਪਿੱਛਾ ਵੀ ਫਗਵਾੜੇ ਤੱਕ ਕੀਤਾ ਪਰ ਉਹ ਸਾਡੇ ਹੱਥ ਨਹੀਂ ਆਏ। ਉਹਨਾਂ ਨੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਫੜ ਕੇ ਜਲਦ ਸਲਾਖਾਂ ਪਿੱਛੇ ਕੀਤਾ ਜਾਵੇ, ਉਹਨਾਂ ਦਾ ਮੋਟਰਸਾਈਕਲ ਉਹਨਾਂ ਨੂੰ ਵਾਪਸ ਕਰਵਾਇਆ ਜਾਵੇ। ਉਧਰ ਇਸ ਮਾਮਲੇ ਵਿੱਚ ਜਦੋਂ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਗਿਆ ਹੈ। ਉਹਨਾਂ ਕਿਹਾ ਹੈ ਕਿ ਪਹਿਲਾਂ ਵੀ ਅਸੀਂ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਕਈ ਗਰੋਹ ਨੂੰ ਫੜ ਕੇ ਸਲਾਖਾਂ ਪਿੱਛੇ ਦਿੱਤਾ ਹੈ। ਉਹਨਾਂ ਵੱਲੋਂ ਇਹਨਾਂ ਦੋਸ਼ੀਆਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਜਲਦ ਹੀ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦਿੱਤਾ ਜਾਵੇਗਾ ਅਤੇ ਉਹਨਾਂ ਨੂੰ ਇਹਨਾਂ ਦਾ ਮੋਟਰਸਾਈਕਲ ਵਾਪਸ ਕਰਵਾਇਆ ਜਾਵੇਗਾ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
खान साहब, क्या नाम है आपका?
मेरा नाम मोहसिन है जी।
क्या मामला हुआ?
मामला ये आवाज में इधर से आए जी, नूर महल रोड पर से रास्ता बूझने लगे, ये इधर से रेडी पे से चला, कितना रास्ता बता दियो जी, फगवाड़ा वाला रास्ता बूझने लगे सर, फाटक पार कर तो सर वहाँ तक छोड़ आया जी, पिस्टल लगाए से ले गए, बाइक फरार हो गई जी।
और पिस्टल दिखा के बाइक लेके?
हाँ, सीने पर पिस्टल लगा जी।
अच्छा, तो वो कैसे आदमी थे, कोई पहचान में आप?
पहचान में तो है नहीं जी, बस R15 ले रहे थे गाड़ी में, उतरे, एक इस पे चला गया, एक इस पे चला गया, दोनों अलग अलग हो लेकर चले गए।
वो किस पे आए थे?
और नहीं, बाइक ले रहे थे, इधर से आए नूर महल रोड पर से जी वे।
अच्छा, कोई कैमरे वगैरह चेक किया आपने?
नहीं, कुछ नहीं किया जी अब लोग।
तो उनका पीछा किया रास्ते में?
पीछे क्या रास्ता कोई नहीं मिला जी हमें, हम फगवाड़ा तक चले गए जी।
ओके, तो पुलिस को सूचना दी?
हाँ जी, देंगे जी, अब जो देंगे जी पुलिस।
अभी दी तो?
नहीं, दी नहीं जी।
क्या मांग क्या कर रहे हो प्रशासन से?
बस यही है जी, वो पकड़ जाए, हमारी बाइक मिल जाए जी बस।
हमें इंसाफ मिलना चाहिए।
इंसाफ मिलना चाहिए हमें, और कुछ नहीं चाह रहा जी।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।